ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰ ਭੈਣਾਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਵਧੀਆ ਠੀਕ ਠਾਕ ਹੋਵੋਗੇ। ਪ੍ਰਮਾਤਮਾ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਤਰੱਕੀਆਂ ਬਖਸ਼ੇ। ਤੇ ਅੱਜ ਦੀ ਵੀਡੀਓ ਜੀ ਆਪਾਂ ਕਰਨ ਲੱਗੇ ਹਾਂ ਸ਼ੁਰੂ। ਤੇ ਸਭ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਨੂੰ ਪੂਰਾ ਦੇਖਿਓ, ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਜੀ ਜੋ ਵੀ ਮੇਰੇ ਭਾਈ ਵੀਰ ਭੈਣ ਮੇਰੀ ਸਪੋਰਟ ਕਰ ਰਹੇ ਆ, ਮੇਰੀਆਂ ਵੀਡੀਓ ਦੇਖ ਰਹੇ ਆ, ਪੂਰੀ ਦੇਖਦੇ ਆ, ਤੇ ਜੀ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਸਾਰੇ ਮੇਰੇ ਵੀਰ ਭੈਣਾਂ ਨੂੰ ਵੀ ਰਿਕੁਐਸਟ ਹੈ ਕਿ ਇਸੇ ਤਰ੍ਹਾਂ ਜੀ ਮੇਰੀ ਸਪੋਰਟ ਬਣਾਈ ਰੱਖਿਓ ਤੇ ਸਾਡੀਆਂ ਵੀਡੀਓ ਜੀ ਜ਼ਰੂਰ ਦੇਖਿਆ ਕਰੋ ਤੇ ਆਪਣੇ ਪਿਆਰੇ ਪਿਆਰੇ ਕਮੈਂਟ ਵੀ ਆਪਣੀ ਭੈਣ ਨੂੰ ਜੀ ਜ਼ਰੂਰ ਕੀਤੇ ਕਰੋ ਤੇ ਲਾਈਕ ਵੀ ਜ਼ਰੂਰ ਕਰਤਾ ਕਰੋ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ। ਤੇ ਆਪਾਂ ਜੀ ਹੁਣ ਸਵੇਰ ਦਾ ਟਾਈਮ ਹੋ ਗਿਆ ਹੈ, ਉਹ ਤਕਰੀਬਨ 8:30 ਦਾ ਹੋ ਗਿਆ ਟਾਈਮ। ਤੇ ਕਿਉਂਕਿ ਮੈਂ ਇਸ ਤੋਂ ਪਹਿਲਾਂ ਕੋਈ ਵੀ ਕੰਮ ਨਹੀਂ ਕਰ ਸਕਦੀ, ਮੈਂ ਬੱਚਿਆਂ ਨੂੰ ਸਕੂਲ ਭੇਜ ਕੇ ਤੇ ਉਸ ਤੋਂ ਬਾਅਦ ਹੀ ਮੇਰੇ ਤੋਂ ਕੰਮ ਹੁੰਦੇ ਆ। ਤੇ ਹੁਣ ਤਾਂ ਜੀ ਕਾਫੀ ਦਿਨਾਂ ਤੋਂ ਛੁੱਟੀਆਂ ਸੀ ਮਾਹੌਲ ਖਰਾਬ ਹੋਣ ਕਰਕੇ, ਤੇ ਅੱਜ ਹੀ ਸਕੂਲ ਖੁੱਲ੍ਹੇ ਆ। ਤੇ ਸਵੇਰੇ ਜੀ ਮੈਂ ਪਹਿਲਾਂ ਬੱਚਿਆਂ ਨੂੰ ਤਿਆਰ ਕਰਕੇ ਸਕੂਲ ਭੇਜਿਆ, ਉਹਨਾਂ ਦੇ ਟਿਫਨ ਵਗੈਰਾ ਪੈਕ ਕਰਕੇ। ਤੇ ਹੁਣ ਜੀ ਮੈਂ ਲੱਗੀ ਹਾਂ ਝਾੜੂ ਲਾਉਣ। ਪਹਿਲਾਂ ਮੈਂ ਬਾਹਰੋਂ ਜੀ ਬੌਖਰ ਲਾ ਲਈ ਆ ਥੱਲੇ ਤੋਂ, ਤੇ ਹੁਣ ਝਾੜੂ ਲਾਉਣ ਲੱਗੇ ਹਾਂ। ਤੇ ਇੱਧਰ ਜੀ ਛੋਟਾ ਬੇਬੀ ਬੈਠਾ ਹੋਇਆ ਏ, ਆਵਦੀ ਦਾਦੀ ਮੰਮਾ ਦੇ ਨਾਲ ਖੇਡ ਰਿਹਾ ਏ। ਤੇ ਮੰਮੀ ਜੀ ਗੁਆਰੇ ਦੀਆਂ ਫਲੀਆਂ ਸਾਫ਼ ਕਰਦੇ ਪਏ ਆ। ਉਹ ਆਪਾਂ ਇੱਥੋਂ ਵੇਚਣ ਆਏ ਸੀ ਸਬਜ਼ੀ ਤੇ ਉਹਨਾਂ ਕੋਲ ਲਈਆਂ ਸੀਗੀਆਂ। ਗੁਆਰਾ ਲਿਆ ਕੇ ਕੱਲ੍ਹ ਦਾ ਰੱਖਿਆ ਪਿਆ ਏ, ਤੇ ਫਿਰ ਸ਼ਾਮ ਨੂੰ ਤਾਂ ਕੱਲ੍ਹ ਜੀ ਆਪਾਂ ਨਹੀਂ ਬਣਾਇਆ ਸੀ, ਤੇ ਹੁਣ ਸਵੇਰੇ ਬਣਾਉਣ ਲੱਗੇ ਹਾਂ। ਤੇ ਮੰਮੀ ਕਹਿੰਦੇ ਵੀ ਨਾਲ ਮੈਂ ਚੱਲ ਬੇਬੀ ਨੂੰ ਖਿਡਾ ਲੈਂਦੀ ਹਾਂ ਤੇ ਨਾਲ ਗੁਆਰਾ ਸਾਫ਼ ਕਰ ਦਿੰਦੀ ਹਾਂ, ਤੁਹਾਨੂੰ ਫੜਾ ਦਿਓ। ਤੇ ਮੈਂ ਉਹਨਾਂ ਨੂੰ ਫੜਾ ਤਾ ਜੀ। ਤੇ ਹੁਣ ਜੀ ਮੈਂ ਝਾੜੂ ਲਾ ਕੇ ਤੇ ਫਿਰ ਜੀ ਆਪਾਂ ਤੋੜਨੀਆਂ ਆ ਅੱਜ ਮਿਰਚਾਂ ਵੀ। ਤੇ ਮੇਰੇ ਹਸਬੈਂਡ ਤੇ ਮੇਰੇ ਡੈਡੀ ਦੋਨੋਂ ਗਏ ਹੋਏ ਆ, ਤੇ ਉਹ ਸਵੇਰੇ ਹੀ ਚਲੇ ਗਏ ਆ, ਕਹਿੰਦੇ ਕਿ ਫਿਰ ਧੁੱਪ ਚੜ੍ਹ ਆਉਂਦੀ ਏ। ਤੇ ਮੈਨੂੰ ਬੋਲ ਕੇ ਗਏ ਆ ਕਿ ਤੂੰ ਘਰ ਦੇ ਕੰਮ ਕਰਕੇ ਤੇ ਸਾਡੇ ਪਿੱਛੇ ਆ ਜਾਈਂ। ਤੇ ਹੁਣ ਜੀ ਮੈਂ ਝਾੜੂ ਹੀ ਰਹਿ ਗਿਆ ਸੀ ਲਾਉਣ ਵਾਲਾ, ਤੇ ਇਹ ਲਾ ਕੇ ਤੇ ਮੈਂ ਹੁਣ ਜਾਂਦੀ ਹਾਂ, ਫਿਰ ਰੋਟੀ ਸਬਜ਼ੀ ਤਾਂ ਆ ਕੇ ਬਣਾਵਾਂਗੇ। ਤੇ ਇੱਕ ਵਾਰੀ ਘੰਟਾ ਕੁ ਲਵਾ ਆਉਂਦੇ ਆ, ਕਿਉਂਕਿ ਆਪਾਂ ਅੱਧੀਆਂ ਕੁ ਤੋੜਨੀਆਂ ਆ, ਆਪਣੀ ਇੱਕ ਕਨਾਲ ਆ ਮਿਰਚਾਂ ਦੀ, ਤੇ ਅੱਧੀਆਂ ਕੁ ਤੋੜਾਂਗੇ, ਉਹ ਲਾਲ ਹੋਈਆਂ ਖੜੀਆਂ। ਤੇ ਬਾਕੀ ਨੂੰ ਕੱਲ੍ਹ ਪਾਣੀ ਲਾਇਆ ਸੀ ਤੇ ਉਹ ਬਾਅਦ ਚ ਤੋੜਾਂਗੇ, ਹੁਣ ਸੁੱਕ ਗਈਆਂ ਜਦੋਂ, ਤੇ ਇਹਨਾਂ ਨੂੰ ਹੁਣ ਆਪਾਂ ਪਾਣੀ ਲਾ ਦਿਆਂਗੇ। ਤੇ ਵੀਡੀਓ ਨੂੰ ਜੀ ਪੂਰਾ ਜ਼ਰੂਰ ਦੇਖਿਓ।
ਤੇ ਚਲੋ ਜੀ, ਹੁਣ ਆਪਾਂ ਜਾ ਰਹੇ ਹਾਂ ਖੇਤ। ਤੇ ਇਹ ਆ ਜੀ ਸਾਹਮਣੇ ਆਪਣੀ ਮਿਰਚਾਂ। ਤੇ ਹੁਣ ਮੈਂ ਚੱਲੀ ਹਾਂ, ਨਾਲੇ ਡੈਡੀ ਵਾਸਤੇ ਪਾਣੀ ਲਈ ਜਾਂਦੇ ਆ। ਤੇ ਚਾਹ ਤਾਂ ਪਹਿਲਾਂ ਪੀ ਗਏ ਸੀ, ਤੇ ਹੁਣ ਪਾਣੀ ਨਾਲੇ ਦਿਆਂਗੇ ਤੇ ਨਾਲ ਹੀ ਫਿਰ ਮੈਂ ਵੀ ਮਿਰਚਾਂ ਤੋੜਨੀਆਂ ਸ਼ੁਰੂ ਕਰਦੇ ਹਾਂ। ਤੇ ਵੀਡੀਓ ਨੂੰ ਜੀ ਪੂਰਾ ਜ਼ਰੂਰ ਦੇਖਿਓ, ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਚਲੋ ਜੀ, ਹੁਣ ਮੈਂ ਵੀ ਸ਼ੁਰੂ ਕਰਤੀਆਂ ਮਿਰਚਾਂ ਤੋੜਨੀਆਂ। ਤੇ ਚਲੋ ਜੀ, ਨਾਲ ਦੀ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਜਾਵਾਂਗੇ ਤੇ ਨਾਲ ਦੀ ਨਾਲ ਜੀ ਆਪਾਂ ਮਿਰਚਾਂ ਤੋੜਾਂਗੇ। ਤੁਸੀਂ ਨਾਲ ਦੀ ਨਾਲ ਵੀਡੀਓ ਦੇਖਦੇ ਜਾਇਓ ਤੇ ਨਾਲੇ ਹੀ ਜੀ ਆਪਣੀਆਂ ਗੱਲਾਂ ਬਾਤਾਂ ਜ਼ਰੂਰ ਸੁਣਿਓ ਤੇ ਕਮੈਂਟ ਦੇ ਵਿੱਚ ਜੀ ਮੈਨੂੰ ਜ਼ਰੂਰ ਜਵਾਬ ਵੀ ਦਿਓ। ਤੇ ਅਸੀਂ ਜੀ ਕੱਲ ਚਲੇ ਗਏ ਸੀ ਮੇਰੇ ਪੇਕਿਆਂ ਤੇ। ਤੇ ਉਹ ਜੀ ਮਮਦੋਟ ਦੇ ਲਾਗੇ ਹੀ ਆ ਪਿੰਡ ਸਾਡਾ, ਮੇਰੇ ਪੇਕਿਆਂ ਦਾ। ਤੇ ਅਸੀਂ ਉੱਥੇ ਗਏ ਸੀ ਕਿਉਂਕਿ ਕਾਫੀ ਦਿਨਾਂ ਤੋਂ ਉਹ ਵੀ ਵਿਚਾਰੇ ਕਿਤੇ ਗਏ ਹੋਏ ਸੀ ਬੱਚਿਆਂ ਨੂੰ ਲੈ ਕੇ ਬਾਰਡਰ ਤੋਂ ਦੂਰ, ਤੇ ਕੱਲ ਹੀ ਘਰ ਆਏ ਸੀ। ਤੇ ਸਾਨੂੰ ਫੋਨ ਕੀਤਾ, ਨਾਲੇ ਕਹਿੰਦੇ ਕਿ ਤੁਸੀਂ ਮਿਲ ਜਾਓ, ਵੀ ਬੱਚੇ ਕਹਿੰਦੇ ਆ ਕਿ ਭੂਆ ਹੋਰੀਂ ਮਿਲ ਜਾਣ ਆ ਕੇ। ਤੇ ਮੇਰੀ ਛੋਟੀ ਭੈਣ ਵੀ ਆਈ ਹੋਈ ਸੀ ਤੇ ਫਿਰ ਮੈਂ ਵੀ ਚਲੀ ਗਈ। ਤੇ ਅਸੀਂ ਜੀ ਫਿਰ ਸ਼ਾਮ ਨੂੰ ਵਾਪਸ ਆ ਗਏ। ਤੇ ਜਦੋਂ ਜੀ ਵਾਪਸ ਆਏ ਤਾਂ ਸਾਨੂੰ ਪਹਿਲਾਂ ਇਹ ਫੋਨ ਮਗਰ ਲਾਉਣ ਤਾਂ ਲੱਗੇ ਸੀ, ਤੇ ਬਾਕੀ ਫਿਰ ਕਹਿੰਦੇ ਨਹੀਂ ਲਾਇਆ, ਮੰਮੀ ਹੈਗੇ ਸੀ ਘਰ ਬੱਚਿਆਂ ਦੇ ਕੋਲ, ਤੇ ਛੋਟੇ ਬੇਬੀ ਨੂੰ ਜੀ ਮੈਂ ਨਾਲ ਲੈ ਗਈ ਸੀ। ਤੇ ਮੇਰੀਆਂ ਦੋਨੋਂ ਵੱਡੀਆਂ ਕੁੜੀਆਂ ਜਿਹੜੀਆਂ ਉਹ ਮੈਂ ਘਰੇ ਛੱਡ ਗਈ ਸੀ ਮੰਮੀ ਦੇ ਕੋਲ, ਤੇ ਡੈਡੀ ਆਪਣਾ ਕੰਮ ਚਲੇ ਗਏ ਸੀ। ਤੇ ਆਪਣੇ ਜੀ ਇੱਥੋਂ ਪਿੰਡ ਦੇ ਲਾਗਿਓਂ ਦੀ ਨਾ ਬਾਹਰਲੀ ਸਾਈਡ ਤੋਂ ਇੱਕ ਡਰੋਨ ਲੰਘ ਗਿਆ, ਜਿਹੜਾ ਕਿ ਪਾਕਿਸਤਾਨ ਵੱਲੋਂ ਆਇਆ ਸੀ। ਤੇ ਅੱਗੇ ਜੀ ਪਿੰਡ ਹੈਗਾ ਏ ਸਵਾਇਆ, ਤੇ ਉੱਥੇ ਜੀ ਆਪਣੇ ਆਰਮੀ ਦੇ ਜਵਾਨ ਬੈਠੇ ਹੋਏ ਸੀ ਜੀ ਕੋਠੀ ਦੇ ਉੱਪਰ, ਤੇ ਉਹਨਾਂ ਦੇਖ ਲਿਆ ਤੇ ਉਹਨਾਂ ਦੁਆਰਾ ਵੀ ਉਤਾਰਨ ਦੀ ਕੋਸ਼ਿਸ਼ ਤਾਂ ਕੀਤੀ ਗਈ ਤੇ ਫਾਇਰਿੰਗ ਵਗੈਰਾ ਵੀ ਸ਼ਾਇਦ ਕੀਤੀ ਆ ਉਹਨਾਂ ਨੇ, ਤੇ ਬਾਕੀ ਜੀ ਉਹ ਵਾਪਸ ਫਿਰ ਲੈ ਗਏ, ਨਹੀਂ ਫੜਿਆ ਗਿਆ। ਤੇ ਦੇਖੋ ਜੀ, ਹਾਲੇ ਵੀ ਡਰ ਤਾਂ ਬਹੁਤ ਜ਼ਿਆਦਾ ਬਣਿਆ ਹੀ ਹੋਇਆ ਏ, ਕਿਉਂਕਿ ਪਹਿਲਾਂ ਤਾਂ ਰਾਤ ਨੂੰ ਡਰੋਨ ਆਉਂਦੇ ਸੀ, ਹੁਣ ਜੀ ਦਿਨ ਨੂੰ ਵੀ ਆਉਣ ਲੱਗ ਗਏ। ਤੇ ਫਿਰ ਉਸ ਤੋਂ ਬਾਅਦ ਸ਼ਾਮ ਨੂੰ ਜੀ ਮੇਰੇ ਵੀਰੇ ਨੇ ਫੋਨ ਕੀਤਾ ਕਿ ਉੱਥੇ ਮਮਦੋਟ ਦੇ ਵਿੱਚ ਵੀ ਫਾਇਰਿੰਗ ਹੋਈ ਆ, ਉੱਥੇ ਵੀ ਡਰੋਨ ਦੇਖਿਆ ਗਿਆ ਏ, ਪਤਾ ਨਹੀਂ ਇੱਕ ਆਇਆ ਇੱਕ ਦੋ ਆਏ ਸੀ, ਇੰਨਾ ਨਹੀਂ ਪਤਾ ਚੱਲਿਆ। ਤੇ ਇੱਥੇ ਵੀ ਜੀ ਕਹਿੰਦੇ ਆ ਦੋ ਆਏ ਆ, ਤੇ ਉੱਧਰ ਵੀ ਸ਼ਾਇਦ ਦੋ ਹੀ ਸੀ।
ਤੇ ਦੇਖੋ, ਹੁਣ ਪਹਿਲਾਂ ਤਾਂ ਰਾਤ ਨੂੰ ਡਰ ਲੱਗਦਾ ਸੀ ਜੀ, ਹੁਣ ਤਾਂ ਦਿਨ ਨੂੰ ਵੀ ਲੱਗਣ ਲੱਗ ਗਿਆ, ਕਿਉਂਕਿ ਬਾਰਡਰ ਵਾਲਿਆਂ ਦਾ ਤਾਂ ਜੀ ਇਸ ਤਰ੍ਹਾਂ ਹੀ ਆ, ਬਹੁਤ ਬੁਰਾ ਹਾਲ ਆ ਜੀ। ਤੇ ਫਿਰ ਬੱਚੇ ਤਾਂ ਕਾਫੀ ਜ਼ਿਆਦਾ ਹੋਰ ਵੀ ਡਰ ਜਾਂਦੇ ਆ ਇਸ ਤਰ੍ਹਾਂ ਦੀ ਖਬਰਾਂ ਸੁਣ ਕੇ। ਤੇ ਇਹ ਜਿਹੜੇ ਸਾਡੇ ਨਾਲ ਦੇ ਪਿੰਡ ਆਇਆ ਸੀ ਜੀ, ਉੱਥੇ ਵੀ ਆਪਾਂ ਝੂਠ ਤਾਂ ਨਹੀਂ ਕਹਿ ਸਕਦੇ ਵੀ ਇਹ ਆਇਆ ਜ਼ਰੂਰ ਸੀ। ਤੇ ਉੱਥੇ ਕਿਉਂਕਿ ਮੇਰੇ ਜਠਾਣੀ ਆ ਤੇ ਉਹਨਾਂ ਦੇ ਪੇਕੇ ਵੀ ਉਸੇ ਪਿੰਡ ਵਿੱਚ ਹੀ ਆ, ਤੇ ਉਹਨਾਂ ਵੀ ਦੱਸਿਆ ਕਿ ਇੱਥੇ ਡਰੋਨ ਆਇਆ, ਉਹਨਾਂ ਦੇਖਿਆ ਵੀ ਏ। ਤੇ ਜਦੋਂ ਘਰ ਆਏ ਤਾਂ ਜੀ ਬੱਚੇ ਕਾਫੀ ਡਰੇ ਹੋਏ ਸੀ, ਤੇ ਤਾਂ ਅਸੀਂ ਉਹਨਾਂ ਦਾ ਮਨ ਮੁਨ ਬਣਾਇਆ ਕਿ ਨਹੀਂ, ਉਹ ਵੈਸੇ ਆਇਆ ਸੀ ਜੀ ਕੋਈ, ਤੇ ਤੁਸੀਂ ਡਰੋ ਨਾ। ਤੇ ਦੇਖੋ ਜੀ, ਬਾਰਡਰ ਵਾਲਿਆਂ ਦਾ ਤਾਂ ਇਹੀ ਹਾਲ ਏ, ਕਿਉਂਕਿ ਬਹੁਤ ਹੀ ਜ਼ਿਆਦਾ ਡਰ ਬਣਿਆ ਰਹਿੰਦਾ ਹੈ ਬਾਰਡਰ 'ਤੇ ਜੀ। ਤੇ ਅਸੀਂ ਜੀ ਅੱਧਾ ਕੁ ਕਿਲੋਮੀਟਰ ਹੀ ਦੂਰ ਆ ਬਾਰਡਰ ਤੋਂ। ਤੇ ਚਲੋ, ਵਾਹਿਗੁਰੂ ਹੀ ਏ ਸਭ ਦੀ ਰਕਸ਼ਾ ਕਰਨ ਵਾਲਾ, ਪਰਮਾਤਮਾ ਹੀ ਏ, ਜੇ ਉਹਨੇ ਬਚਾਉਣਾ ਹੈ ਜਿਹਨੂੰ ਤੇ ਉਹਨੇ ਬਚਾ ਹੀ ਲੈਣਾ ਆ। ਤੇ ਚਲੋ, ਉਹਦੇ ਭਰੋਸੇ ਹੁਣ ਬੈਠੇ ਹੋਏ ਆ, ਕਿਉਂਕਿ ਆਪਣੇ ਇੱਥੇ ਖੇਤ ਆ, ਘਰ ਆ, ਇਸ ਤਰ੍ਹਾਂ ਬੰਦਾ ਛੱਡ ਕੇ ਕਿਤੇ ਵੀ ਨਹੀਂ ਜਾ ਸਕਦਾ। ਤੇ ਜਿਹੜੇ ਗਏ ਵੀ ਆ, ਉਹਨਾਂ ਨੂੰ ਵੀ ਹੁਣ ਵਾਪਸ ਆਉਣਾ ਪਿਆ, ਕਿਉਂਕਿ ਕਿੰਨੀ ਕੁ ਦੇਰ ਕੋਈ ਕਿੱਥੇ ਰਵੇ। ਕੋਈ ਜੰਗ ਦਾ ਟਾਈਮ ਫਿਕਸ ਤਾਂ ਹੈ ਨਹੀਂ ਕਿ ਇੰਨੇ ਟਾਈਮ 'ਤੇ ਲੱਗਣੀ ਆ ਤੇ ਤੁਸੀਂ ਚਲੇ ਜਾਓ। ਬਾਕੀ ਜੀ ਆਪਣੇ ਫੌਜ ਦੇ ਜਵਾਨਾਂ ਨੇ ਤਾਂ ਕੁਛ ਵੀ ਨਹੀਂ ਬੋਲਿਆ ਕਿ ਤੁਸੀਂ ਚਲੇ ਜਾਓ। ਪਹਿਲਾਂ ਇੱਕ ਸ਼ੁਰੂ ਵਿੱਚ ਵੀ ਬੋਲਿਆ ਸੀ ਉਹਨਾਂ ਨੇ, ਤੇ ਉਸ ਤੋਂ ਬਾਅਦ ਕਹਿੰਦੇ ਕਿ ਤੁਸੀਂ ਘਰਾਂ ਦੇ ਵਿੱਚ ਹੀ ਸੇਫ ਰਹੋ, ਵੀ ਅੰਦਰ ਰਹੋ, ਛੱਤ ਦੇ ਨੀਚੇ ਰਹੋ, ਵੀ ਡਰੋਨ ਆਉਂਦਾ ਹੈ ਤਾਂ ਉਹਨੂੰ ਦੇਖਣ ਬਾਹਰ ਨਾ ਭੱਜੋ, ਤੇ ਤੁਸੀਂ ਵੀ ਛੱਤ ਦੇ ਥੱਲੇ ਵੀ ਅੰਦਰ ਚਲੇ ਜਾਇਆ ਕਰੋ। ਤੇ ਦੇਖੋ ਜੀ, ਜਿਹੜੇ ਵੀ ਇਹ ਚੀਜ਼ ਮੰਨ ਰਹੇ ਨੇ ਉਹ ਤਾਂ ਵੀ ਕੁਛ ਨਹੀਂ ਹੁੰਦਾ। ਤੇ ਵੈਸੇ ਵੀ ਜਿਵੇਂ ਆਪਾਂ ਨੂੰ ਸਰਕਾਰ ਕਵੇ ਉੱਦਾਂ ਮੰਨਣਾ ਚਾਹੀਦਾ ਏ। ਤੇ ਜਿਹੜਾ ਜੀ ਖਾਈ ਦੇ ਵਿੱਚ ਇੱਕ ਮੌਤ ਵੀ ਹੋ ਗਈ ਕੱਲ੍ਹ, ਉਸ ਔਰਤ ਦੀ ਮੌਤ ਹੋਈ ਆ। ਤੇ ਉੱਥੇ ਜੀ ਮੇਰੇ ਨਾਨਕੇ ਰਹਿੰਦੇ ਆ ਖਾਈ ਵਿੱਚ, ਤੇ ਉਹਨਾਂ ਵੀ ਦੱਸਿਆ, ਮੇਰੇ ਮਾਮਾ ਜੀ ਵੀ ਕੱਲ੍ਹ ਆਏ ਹੋਏ ਸੀ, ਤੇ ਉਹਨਾਂ ਵੀ ਦੱਸਿਆ ਕਿ ਉਸ ਔਰਤ ਦੀ ਜੀ ਕੱਲ੍ਹ ਡੈਥ ਹੋ ਗਈ, ਜਿਹਨੂੰ ਛਰੇ ਵੱਜੇ ਸੀਗੇ, ਉਹ ਡਰੋਨ ਫਟਿਆ ਸੀ ਜਿਹੜਾ ਰਾਤ ਨੂੰ, ਜਿਸ ਦਿਨ ਜ਼ਿਆਦਾ ਧਮਾਕੇ ਹੋਏ ਸੀ, ਤੇ ਉਸ ਦਿਨ ਉਹ ਡਰੋਨ ਫਟਿਆ ਸੀ ਉੱਥੇ। ਤੇ ਉਹ ਔਰਤ ਦੀ ਜੀ ਕੱਲ੍ਹ ਡੈਥ ਹੋ ਗਈ ਵਿਚਾਰੀ ਦੀ, 5-6 ਦਿਨ ਤੋਂ ਦਾਖਲ ਸੀਗੀ, ਤੇ ਬਾਕੀ ਉਹਨਾਂ ਦੇ ਜੀ ਹਾਲੇ ਐਡਮਿਟ ਨੇ। ਤੇ ਉਹਨਾਂ ਜੀ ਲਾਈਟ ਜਗਾ ਕੇ ਤੇ ਰੋਟੀ ਖਾਣ ਲੱਗੇ ਸੀ, ਤੇ ਉਹਦਾ ਇੱਕ ਜਿਹੜਾ ਉਹ ਸਾਰਾ ਤਾਂ ਨਹੀਂ ਉੱਥੇ ਡਿੱਗਿਆ, ਜੇ ਸਾਰਾ ਡਿੱਗਦਾ ਤਾਂ ਬਹੁਤ ਜ਼ਿਆਦਾ ਖਿਲਾਰੇ ਪੈਣੇ ਸੀ, ਸਾਰੀ ਖਾਈ ਤਬਾਹ ਹੋ ਸਕਦੀ ਸੀ। ਤੇ ਬਾਕੀ ਜੀ ਉਹ ਕੋਈ ਥੋੜ੍ਹਾ ਹੀ ਡਿੱਗਾ ਆ ਇੱਕ ਉਹਦਾ ਵੀ ਜਿਵੇਂ ਪੀਸ ਕਹਿ ਲਓ ਜਾਂ ਉਹ ਬੰਬ ਜਿਹੜੇ ਕਿਵੇਂ ਉਹਨਾਂ ਲਾਏ ਹੁੰਦੇ ਆ, ਉਹਨਾਂ ਨੂੰ ਹੀ ਪਤਾ ਆ ਉਹ ਤਾਂ। ਤੇ ਉਹਦੇ ਬਸ ਉਹਨਾਂ ਨੂੰ ਉਹਨਾਂ ਦੇ ਘਰ ਦੇ ਪੂਰੇ ਘਰ 'ਚ ਅੱਗ ਵੀ ਲੱਗ ਗਈ ਸੀ ਤੇ ਬਹੁਤ ਬੁਰਾ ਹਾਲ ਹੋ ਗਿਆ ਸੀ।
ਤੇ ਸਾਡੇ ਜੀ ਪਰਿਵਾਰ ਉੱਥੇ ਦੇਖ ਕੇ ਆਏ ਆ, ਮੇਰੇ ਵੀਰ ਜੀ ਵੀ ਗਏ ਸੀ ਉਹਨਾਂ ਦੇ ਘਰ। ਤੇ ਚਲੋ ਜੀ, ਪਰਮਾਤਮਾ ਹੀ ਸਭ ਕੁਝ ਠੀਕ ਕਰੇਗਾ, ਵਾਹਿਗੁਰੂ ਨੂੰ ਫਿਕਰ ਆ ਸਾਰਾ। ਤੇ ਹੁਣ ਜੀ ਆਪਾਂ ਤੁਰ ਪਏ ਹਾਂ ਘਰ ਨੂੰ, ਮਿਰਚਾਂ ਲੈ ਕੇ ਚੱਲਦੇ ਹਾਂ। ਤੇ ਇਹ ਜੀ ਆਪਣੇ ਗੁਆਂਢੀਆਂ ਦੀ ਮੋਟਰ ਚੱਲੀ ਹੋਈ ਹੈ, ਉਹਨਾਂ ਪਾਣੀ ਛੱਡਿਆ ਹੋਇਆ ਵੱਤਰ। ਤੇ ਬਾਕੀ ਦੀਆਂ ਜੀ ਅੱਧੀਆਂ ਮਿਰਚਾਂ ਰਹਿ ਗਈਆਂ, ਉਹ ਹੁਣ ਕੱਲ੍ਹ ਨੂੰ ਨਹੀਂ ਤੇ ਪਰਸੋਂ ਤੋੜਾਂਗੇ, ਕਿਉਂਕਿ ਉੱਧਰ ਪਾਣੀ ਖੜ੍ਹਾ ਆ ਹਾਲੇ ਤੇ ਕੱਲ੍ਹ ਤੱਕ ਨਹੀਂ ਸੁੱਕਣਾ। ਤੇ ਹੁਣ ਜੀ ਬਾਅਦ 'ਚ ਤੋੜਾਂਗੇ ਉਹ। ਤੇ ਹੁਣ ਜੀ ਘਰ ਚੱਲ ਕੇ ਬਣਾਉਂਦੇ ਆ ਰੋਟੀ ਸਬਜ਼ੀ। ਤੇ ਫਿਰ ਜੀ ਆਪਾਂ ਹੁਣ ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ। ਤੇ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ। ਤੇ ਦੇਖੋ ਜੀ, ਮੇਰਾ ਬੇਬੀ ਮੇਰੇ ਪਿੱਛੇ ਪਿੱਛੇ ਆ ਗਿਆ ਸੀ ਪਹਿਲਾਂ ਤਾਂ ਆਦੇ ਤਾਇਆ ਜੀ ਦੀ ਕੁੜੀ ਨੂੰ ਲੈ ਕੇ। ਤੇ ਹੁਣ ਉਹ ਦੇਖੋ ਲੱਕੜ ਤੇ ਬੈਠਾ ਰਿਹਾ ਦਾਦੀ ਮੰਮਾ ਦੇ ਨਾਲ, ਤੇ ਹੁਣ ਮੈਨੂੰ ਵੇਖ ਕੇ ਘਰ ਨੂੰ ਭੱਜ ਪਿਆ ਏ।